ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Press Punjab 24। ਇਸ ਵਕਤ ਸਾਡੀ ਮੀਡੀਆ ਟੀਮ ਹੈ ਜ਼ਿਲ੍ਹਾ ਬਰਨਾਲਾ ਦੇ ਪਿੰਡ ਸੇਖਾ ਤੇ ਨਾਲ ਲੱਗਦਾ ਜਗਜੀਤਪੁਰਾ। ਸਾਡੇ ਨਾਲ ਜੁੜੇ ਆ ਵੈਲਫੇਅਰ ਸੁਸਾਇਟੀ ਛੋਟੇ ਸਾਹਿਬਜ਼ਾਦੇ ਸੁਸਾਇਟੀ ਦੇ ਮੈਂਬਰ ਕੋਲ ਜੁੜੇ ਆ, ਉਹਨਾਂ ਨਾਲ ਗੱਲਬਾਤ ਕਰਵਾਉਣੇ ਆ। ਬਾਈ ਜੀ, ਜੋ ਤੁਸੀਂ ਕੰਮ ਕਰ ਰਹੇ ਆ, ਤੁਹਾਡੀ ਸੁਸਾਇਟੀ ਕੰਮ ਕਰ ਰਹੀ ਆ, ਕਿਹੜੇ ਕਿਹੜੇ ਬੇਸ ਤੇ ਕਰ ਰਹੀ ਆ, ਕਿੰਨੀ ਕੁ ਸੇਵਾ ਕਰ ਚੁੱਕੇ ਆ, ਕਿੰਨਾ ਟਾਈਮ ਹੋ ਗਿਆ ਕਮੇਟੀ ਬਣੀ ਨੂੰ ਤੇ ਕੀ ਕੀ ਤੁਹਾਡੀ ਕਮੇਟੀ ਸੇਵਾ ਦੇ ਰਹੀ ਹੈ ਲੋਕਾਂ ਨੂੰ, ਕੀ ਕੀ ਸਹੂਲਤ ਦੇ ਰਹੀ?
ਹਾਂਜੀ, ਇਹ ਸਾਡੀ ਸੁਸਾਇਟੀ ਜੀ ਛੋਟੇ ਸਾਹਿਬਜ਼ਾਦੇ ਵੈਲਫੇਅਰ ਸੁਸਾਇਟੀ ਹੈ ਜੀ, ਪਿੰਡ ਸੇਖਾ ਤੇ ਸੁਰਜੀਤਪੁਰਾ ਕੋਠੇ ਜੀ। ਸਾਰੇ ਰਲ ਮਿਲ ਕੇ ਨਾਲ NRI ਵੀਰ ਨੇ ਜੀ। ਸਾਨੂੰ 5-6 ਸਾਲ ਹੋ ਗਏ ਜੀ ਕਰੀਬ ਸੇਵਾ ਕਰਦਿਆਂ ਨੂੰ। ਇਹਦੇ ਵਿੱਚ ਸੇਵਾ ਸਾਡੀ ਹੈ ਜਿਹੜੀ ਕੋਈ ਗਰੀਬ ਆ ਜਾਂ ਕਿਸੇ ਨੂੰ ਇਲਾਜ ਦੀ ਲੋੜ ਆ ਜੀ, ਜ਼ਰੂਰਤ ਆ ਜਾਂ ਰਾਸ਼ਨ ਦੀ ਜ਼ਰੂਰਤ ਆ, ਉਹ ਅਸੀਂ ਉਹਨਾਂ ਨੂੰ ਕਰਾਉਂਦੇ ਹਾਂ ਮੁਹੱਈਆ ਜੀ। ਤੇ ਬਾਕੀ ਅਸੀਂ ਆਏ ਸਾਲ ਅੱਖਾਂ ਦਾ ਕੈਂਪ ਤੇ ਹੋਰ ਵੀ ਜਿਹੜਾ ਕੋਈ ਮਾੜਾ ਬਿਮਾਰੀਆਂ ਨੇ ਜਾਂ ਹੋਰ, ਉਹਨਾਂ ਦਾ ਵੀ ਅਸੀਂ ਫ੍ਰੀ ਕੈਂਪ ਲਵਾਉਣੇ ਆ ਜੀ। ਤੇ ਦੋ ਕੈਂਪ ਪਹਿਲਾਂ ਲਗਾ ਚੁੱਕੇ ਹਾਂ ਜੀ ਅਸੀਂ ਅੱਖਾਂ ਦੇ। ਇੱਕ ਹੁਣ ਆਹ 28 ਤਰੀਕ ਨੂੰ, ਮਾਰਚ ਨੂੰ ਜੀ ਲੱਗਣਾ ਜੀ ਗੁਰਦੁਆਰਾ ਪਾਤਸ਼ਾਹੀ ਨੌਵੀਂ ਸੇਖਾ ਵਿਖੇ। ਉਹਦੇ ਵਿੱਚ ਸ਼ੰਕਰ ਆਈ ਹਸਪਤਾਲ ਮੁੱਲਾਂਪੁਰ ਲੁਧਿਆਣੇ ਵਾਲੇ ਤੋਂ ਐਕਸਪਰਟ ਡਾਕਟਰ ਆਉਣਗੇ ਜੀ ਤੇ ਉਹਨਾਂ ਦੇ ਜਿਹੜੇ ਵੀ ਲੈਂਜਰ ਜਿਹਨਾਂ ਦੇ ਪੈਣਗੇ, ਉੱਥੇ ਉਹ ਹਸਪਤਾਲ 'ਚ ਪਾਏ ਜਾਣਗੇ ਜੀ। ਤੇ ਉਹਨਾਂ ਨੂੰ ਲਿਜਾਣ ਦਾ ਤੇ ਲੈ ਕੇ ਆਉਣ ਦਾ ਉਸ ਪ੍ਰਬੰਧ ਵੀ ਸਾਡਾ ਸੁਸਾਇਟੀ ਵੱਲੋਂ ਹੈ ਜੀ, ਸਾਰਿਆਂ ਵੱਲੋਂ। ਹੋਰ ਵੀ ਜਿਵੇਂ ਕੋਈ ਜਿਵੇਂ ਉਦੋਂ ਲਾ ਲਓ ਲੋਕਡਾਊਨ ਵੇਲੇ ਵੀ ਜਿਸ ਕਿਸੇ ਨੂੰ ਵੀ ਰਾਸ਼ਨ ਦੀ ਲੋੜ ਪਈ ਆ ਜਾਂ ਜਿਸ ਚੀਜ਼ ਦੀ ਵੀ ਲੋੜ ਪਈ ਆ, ਕੋਈ ਬਿਮਾਰੀ ਦੀ ਦਵਾਈ ਜੀ, ਉਹ ਵੀ ਸਾਰੇ ਅਸੀਂ ਕਰਾਉਂਦੇ ਰਹੇ ਹਾਂ ਜੀ। ਤੇ ਨਾਲ ਦੀ ਨਾਲ ਜਦੋਂ ਆਪਣਾ ਹੋਇਆ ਜੀ ਕਿਸਾਨੀ ਅੰਦੋਲਨ, ਉਹ ਅੰਦੋਲਨ ਵਿੱਚ ਵੀ ਅਸੀਂ 2 ਲੱਖ ਦੇ ਕਰੀਬ ਪੰਜੀਰੀ ਕੁਛ NRI ਵੀਰਾਂ ਦੇ ਸਹਿਯੋਗ ਨਾਲ ਜੀ ਉੱਥੇ ਪਹੁੰਚਾ ਕੇ ਆਏ ਦਿੱਲੀ। ਉੱਥੇ ਜਾਂਦੇ ਵੀ ਰਹੇ ਹਾਂ, ਹਰ ਜਿਹੇ ਜੀ ਸਾਨੂੰ ਲੋੜ ਪੈਂਦੀ ਸੀ ਅਸੀਂ ਉਹੀ ਪਹੁੰਚਾਉਂਦੇ ਰਹੇ ਹਾਂ ਜੀ। ਜਿਵੇਂ ਪਾਣੀ ਦੀ ਬਾਅਦ 'ਚ ਲੋੜ ਪਈ ਹੈ ਜੀ, ਤਾਂ ਇੱਕ ਗੱਡੀ ਪਾਣੀ ਦੀ ਵੀ ਲੈ ਗਏ ਹਾਂ ਜੀ ਉੱਥੇ। ਜੇ ਜੇ ਚੀਜ਼ ਦੀ ਲੋੜ ਪਈ ਹੈ ਜੀ, ਸਾਡੀ ਸੁਸਾਇਟੀ ਹਰ ਇੱਕ ਕੰਮ 'ਚ ਨਾਲ ਖੜ੍ਹਦੀ ਹੈ ਜੀ। ਸਾਡੇ ਬਹੁਤ ਧੰਨਵਾਦ ਅਸੀਂ NRI ਵੀਰਾਂ ਦਾ ਕਰਦੇ ਹਾਂ ਤੇ ਸਾਡੇ ਪਿੰਡ ਦੇ ਤੇ ਸੁਰਜੀਤਪੁਰ ਕੋਠੇ ਦਾ ਜੀ, ਜਿਨ੍ਹਾਂ ਨੇ ਬਹੁਤ ਸਾਨੂੰ ਸਹਿਯੋਗ ਦਿੰਦੇ ਨੇ ਜੀ।
ਜਿਵੇਂ ਤੁਸੀਂ ਦੱਸਿਆ ਕਿ ਦੋਸਤੋ, ਤੁਹਾਨੂੰ ਦੱਸ ਦਈਏ, 28 ਮਾਰਚ ਨੂੰ ਪਿੰਡ ਸੇਖਾ, ਨੇੜੇ ਸੁਰਜੀਤਪੁਰਾ ਗੁਰਦੁਆਰਾ ਪਾਤਸ਼ਾਹੀ ਨੌਵੀਂ ਦੇ ਵਿੱਚ, ਹਾਂ, ਇਹ ਰੋਡ ਤੇ, ਕਿਹੜੇ ਰੋਡ ਤੇ?
ਇਹ ਬਰਨਾਲਾ ਧੂਰੀ ਰੋਡ ਦੇ ਉੱਪਰ ਹੈ ਜੀ।
ਬਰਨਾਲਾ ਧੂਰੀ ਦੇ, ਹਾਂ, ਬਰਨਾਲਾ ਧੂਰੀ ਰੋਡ ਤੇ ਸਥਿਤ ਹੈ ਗੁਰਦੁਆਰਾ। ਉੱਥੇ ਤੁਸੀਂ ਪਹੁੰਚ ਕੇ, ਜਿਵੇਂ ਵੀਰਾਂ ਨੇ ਦੱਸਿਆ ਵੀ ਸਾਡੀ ਹਰ ਇੱਕ ਸਹੂਲਤ, ਹਰ ਇੱਕ ਮਰੀਜ਼ ਨੂੰ ਹਰ ਇੱਕ ਸਹੂਲਤ ਪ੍ਰੋਵਾਈਡ ਕਰਾਈ ਜਾਵੇਗੀ, ਜਿਵੇਂ ਕਿ ਉਹਨਾਂ ਨੂੰ ਲਿਆਉਣ ਦਾ, ਲਿਜਾਣ ਦਾ ਸਾਰਾ ਪ੍ਰਬੰਧ ਵੀਰ ਹੀ ਕਰਨਗੇ। ਤੇ ਵੀਰ ਜੀ, ਪਹਿਲਾਂ ਤੁਸੀਂ ਕੈਂਪ ਲਾ ਚੁੱਕੇ ਆ ਤੇ ਕਿੰਨੇ ਮਰੀਜ਼ ਪਹਿਲਾਂ ਪਹੁੰਚੇ ਤੁਹਾਡੇ ਕੈਂਪ 'ਤੇ?
ਅਸੀਂ, ਹਾਂਜੀ, ਜਿਹੜਾ ਪਹਿਲਾਂ ਅਸੀਂ ਲਾਇਆ ਜੀ ਕੈਂਪ, ਉਹਦੇ ਵਿੱਚ 1000 ਦੇ ਕਰੀਬ OPD ਹੋਈ ਹੈ ਜੀ। ਉਸ ਦੇ ਵਿੱਚੋਂ 40-45 ਦੇ ਕਰੀਬ ਲੈਂਜ ਪਏ ਨੇ ਜੀ ਮਰੀਜ਼ਾਂ ਦੇ ਜੀ। ਹੋਰ ਵੀ ਜਿਨ੍ਹਾਂ ਦੇ ਕੋਈ ਐਨਕਾਂ ਨੇ, ਸਾਰਿਆਂ ਨੂੰ ਐਨਕਾਂ ਵੀ ਮੁਹੱਈਆ ਕਰਵਾਈਆਂ ਨੇ। ਦੂਸਰੇ ਕੈਂਪ 'ਚ ਵੀ 150 ਤੋਂ ਉੱਪਰ ਅਸੀਂ ਲੈਂਜ ਪਵਾ ਚੁੱਕੇ ਹਾਂ ਜੀ। ਤੇ ਇੱਕ ਹੋਰ ਜਿਹੜਾ ਹੁਣ 28 ਤਰੀਕ ਨੂੰ ਲੱਗਣਾ ਜੀ ਕੈਂਪ, ਉਹਦੇ ਵਿੱਚ ਇੱਕ ਹੋਰ ਅਸੀਂ ਉਪਰਾਲਾ ਕੀਤਾ ਔਰਤਾਂ ਦੇ, ਜਿਹੜੀ ਵੀ ਔਰਤਾਂ ਨੂੰ ਕੋਈ ਜੇ ਬਿਮਾਰੀਆਂ ਨੇ ਜੀ ਕਿਸ ਤਰ੍ਹਾਂ ਦੀਆਂ, ਉਹਦਾ ਵੀ ਫ੍ਰੀ ਉੱਥੇ ਕੈਂਪ 'ਚ ਦੇਖ ਰੇਖ ਹੋਊਗੀ ਜੀ, ਦਵਾਈ ਵੀ ਫ੍ਰੀ ਦਿੱਤੀ ਜਾਊਗੀ। ਡਾਕਟਰ ਮਨਪ੍ਰੀਤ ਜੀ ਉਹਨਾਂ ਦੇ ਮਿਸੇਜ ਨੇ ਜੀ। ਹਾਂ, ਉਹ ਵੀ ਪਹੁੰਚਣਗੇ ਜੀ ਉੱਥੇ ਆਪਦੀ ਟੀਮ ਲੈ ਕੇ ਪੂਰੀ। ਔਰਤਾਂ ਦੇ ਜੋ ਵੀ ਕੋਈ ਸਮੱਸਿਆ ਗਈ, ਸਾਰਿਆਂ ਦਾ ਉਹਨਾਂ ਦਾ ਵੀ ਇਲਾਜ ਕੀਤਾ ਜਾਊਗਾ ਤੇ ਉੱਥੇ ਚੈੱਕਅਪ ਕਰਕੇ ਦਵਾਈ ਵੀ ਦਿੱਤੀ ਜਾਊ ਜੀ ਫ੍ਰੀ ਸਭ ਕੁਝ।
ਅੱਛਾ, ਦੋਸਤੋ, ਤੁਸੀਂ ਦੇਖਿਆ ਕਿ ਸੁਸਾਇਟੀ ਦੇ ਮੈਂਬਰਾਂ ਨੇ ਦੱਸਿਆ ਕਿ ਹਰ ਇੱਕ ਬਿਮਾਰੀ ਦਾ, ਹਰ ਇੱਕ ਸਹੂਲਤ ਜੋ ਸਾਡੇ ਵੱਲੋਂ ਵੱਧ ਤੋਂ ਵੱਧ ਸੇਵਾ ਕਰਨ ਦਾ ਸਾਨੂੰ ਮੌਕਾ ਦਿੱਤਾ ਪਰਮਾਤਮਾ ਨੇ ਤੇ NRI ਵੀਰਾਂ ਦੇ ਸਹਿਯੋਗ ਨਾਲ। ਇਹਨਾਂ ਨੇ ਦੱਸਿਆ ਕਿ ਵੀ ਹਰ ਇੱਕ ਚੀਜ਼, ਹਰ ਇੱਕ ਬਿਮਾਰੀ, ਹਰ ਇੱਕ ਸਹੂਲਤ ਜਿਹੜੇ ਮਰੀਜ਼ ਆਉਣਗੇ ਉਹਨਾਂ ਨੂੰ ਪ੍ਰੋਵਾਈਡ ਕਰਵਾਈ ਜਾਊਗੀ। ਜਿਵੇਂ ਟਰਾਂਸਪੋਰਟ ਦਾ ਲਾ ਲਓ ਤੁਸੀਂ ਵੀ ਬੱਸਾਂ ਆਪਦੀਆਂ ਲੈ ਕੇ ਆਉਣਗੀਆਂ ਤੇ ਆਪਦੀਆਂ ਹੀ ਛੱਡ ਕੇ ਆਉਣਗੀਆਂ। ਜਿਵੇਂ ਦਵਾਈ ਦਾ ਦੱਸਿਆ, ਜਿਵੇਂ ਦੱਸਿਆ ਇਹਨਾਂ ਨੇ ਕਿ ਔਰਤਾਂ ਦੇ ਹਰ ਇੱਕ ਇਲਾਜ ਫ੍ਰੀ ਵੱਲੋਂ ਕੀਤਾ ਜਾਊਗਾ ਤੇ ਚੈੱਕਅਪ ਵੀ ਫ੍ਰੀ ਹੋਊਗੀ। ਤੁਸੀਂ ਦੇਖ ਰਹੇ ਹੋ Press Punjab 24, ਮੈਂ ਕੁਲਬੀਰ ਸਿੰਘ ਗਾਜੀਨ।